ਜ਼ਿਲ੍ਹਾ ਆਟੋ ਰਿਕਸ਼ਾ ਵਰਕਸ ਫੈਡਰੇਸ਼ਨ ਦੇ ਜ਼ਿਲ੍ਹਾ ਪ੍ਰਧਾਨ ਸਤੀਸ਼ ਕੁਮਾਰ ਦੀ ਸਮੁੱਚੀ ਟੀਮ ਸਮੇਤ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਡਿਪਟੀ ਕਮਿਸ਼ਨਰ Ludhiana ਦਫ਼ਤਰ ਵਿਖੇ ਪੁੱਜੇ। ਅਗਵਾਈ ਕਰਦੇ ਹੋਏ ਮੀਡੀਆ ਨਾਲ ਗੱਲਬਾਤ ਕਰਦਿਆਂ ਫੈਡਰੇਸ਼ਨ ਦੇ ਪ੍ਰਧਾਨ ਨੇ ਦੱਸਿਆ, ਆਟੋ ਰਿਕਸ਼ਾ ਚਾਲਕ ਨੂੰ ਸਮੱਸਿਆਵਾਂ ਆ ਰਹੀਆਂ ਨੇ, ਉਹਨਾਂ ਮੁਸ਼ਕਲਾਂ ਨੂੰ ਲੈ ਕੇ ਉਹ ਡਿਪਟੀ ਕਮਿਸ਼ਨਰ ਦਫ਼ਤਰ ਵਿਖੇ ਆਏ ਨੇ। ਜੋ ਸਾਡੇ ਆਟੋ ਰਿਕਸ਼ਾ ਚਾਲਕਾਂ ਨੂੰ ਡਰਾਈਵਿੰਗ ਲਾਇਸੈਂਸ ਬਣਾਉਣ ਦੇ ਵਿੱਚ ਮੁਸ਼ਕਿਲ ਆ ਰਹੀ ਹੈ, ਉਸ ਮੁਸ਼ਕਿਲ ਦਾ ਹੱਲ ਕਰਵਾਉਣ ਦੇ ਲਈ ਅਸੀਂ ਜ਼ਿਲ੍ਹਾ ਆਰਟੀਏ ਅਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਮੰਗ ਪੱਤਰ ਦੇਣ ਲਈ ਪਹੁੰਚੇ ਹਾਂ।
ਨੰਬਰ ਪਲੇਟ ਲੱਗੀ ਹੋਣੀ ਚਾਹੀਦੀ ਹੈ ਔਰ ਜਿਹੜਾ ਇਹਦੇ ਅੱਗੇ ਪਿੱਛੇ ਐਡਰੈਸ ਤੇ ਮੋਬਾਈਲ ਨੰਬਰ ਜ਼ਰੂਰੀ ਚਾਹੀਦਾ। ਉਹਦੇ ਨਾਲ ਹੀ ਇੱਕ ਫਰਮਾਨ ਜਾਰੀ ਹੋਇਆ ਸੀ ਵੀ ਇਹਨਾਂ ਦੀ ਆਰਸੀ ਵੀ ਜ਼ਰੂਰੀ ਆ ਔਰ ਲਾਇਸੈਂਸ ਵੀ ਬਹੁਤ ਜ਼ਰੂਰੀ ਆ। ਪਰੰਤੂ ਲਾਇਸੈਂਸ ਤੇ ਆਰਸੀ ਪਿੱਛੇ ਇਹਨਾਂ ਨੂੰ ਕਾਫੀ ਦਿੱਕਤਾਂ ਆ ਰਹੀਆਂ ਸੀਗੀਆਂ, ਜਿੰਨੇ ਵੀ ਆਟੋ ਰਿਕਸ਼ਾ ਚਾਲਕ ਨੇ ਜਾਂ ਈ ਰਿਕਸ਼ਾ ਚਾਲਕ ਨੇ। ਉਹਦੇ ਬਾਬਤ ਅਸੀਂ ਇੱਕ ਯੂਨੀਅਨ ਵੱਲੋਂ ਇਕੱਠੇ ਹੋ ਕੇ ਇੱਕ ਕੈਂਪ ਲਗਾਉਣਾ ਚਾਹੁੰਦੇ ਸੀਗੇ, ਜਿਸ ਕੈਂਪ ਦੇ ਵਿੱਚ ਸਰਕਾਰੀ ਰੇਟ ਤੋਂ ਥੋੜ੍ਹਾ ਜਿਹਾ ਉੱਪਰ ਚੁੱਕ ਕੇ ਅਸੀਂ ਇਹਨਾਂ ਦੇ ਲਾਇਸੈਂਸ ਤੇ ਆਰਸੀਆਂ ਜਿਹੜੀਆਂ ਨੇ ਉਹਨਾਂ ਦੇ ਕਾਗਜ਼ ਪੱਤਰ ਕੰਪਲੀਟ ਕੀਤੇ ਜਾਣ। ਤੇ ਉਹਦੇ ਵਿੱਚ ਲਾਇਸੈਂਸ ਤਕਰੀਬਨ ਫੀਸ ਉਹਦੀ ਜੋ ਲਈ ਜਾਊਗੀ ਤਕਰੀਬਨ ਪੰਜ ਸੌ ਰੁਪਏ ਲਈ ਜਾਊਗੀ, ਜਿਹਦੇ ਵਿੱਚ ਲਾਇਸੈਂਸ ਅਪਲਾਈ ਹੋ ਕੇ ਜਿਹਨਾਂ ਦੇ ਆਧਾਰ ਕਾਰਡ ਫੋਨ ਨੰਬਰ ਦੇ ਨਾਲ ਲਿੰਕ ਹੈ ਉਹਨਾਂ ਨੂੰ ਉਸੇ ਟਾਈਮ ਹੀ ਉਹਦਾ ਪ੍ਰਿੰਟ ਦਿੱਤਾ ਜਾਊਗਾ। ਤੇ ਇਹਦੇ ਲਈ ਸਾਰਾ ਸਟਾਫ ਅਰੇਂਜ ਕਰਨ ਵਿੱਚ ਸਾਡੀ ਆਟੋ ਯੂਨੀਅਨ ਦਾ ਬਹੁਤ ਵੱਡਾ ਸਾਥ ਆ, ਸਾਰਿਆਂ ਨੇ ਮਿਲ ਕੇ ਕੀਤਾ। ਸੋ ਇਹ ਕੈਂਪ ਜਿਹੜਾ ਵਾ ਅਸੀਂ ਬੱਸ ਸਟੈਂਡ ਦੇ ਅੰਦਰ ਜਿਹੜਾ ਆਫਿਸ ਸਾਨੂੰ ਸਰਕਾਰੀ ਆਫਿਸ ਮਿਲਿਆ ਹੋਇਆ, ਅਸੀਂ ਉੱਥੇ ਹੀ ਲਗਾਵਾਂਗੇ। ਤੇ ਅਸੀਂ ਇਨਵਾਈਟ ਕਰਨ ਆਏ ਸੀਗੇ ਆਰਟੀਏ ਸਾਹਿਬ ਨੂੰ, ਨਾਲ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਨ ਆਏ ਸੀਗੇ ਵੀ ਜਿਹੜੇ ਸਾਡੇ ਸਟਾਫ ਅਸੀਂ ਮੈਨੇਜ ਕਰਾਂਗੇ ਉਹਨਾਂ ਨੂੰ ਟ੍ਰੇਨਿੰਗ ਜਿਹੜੀ ਆ ਉਹ ਆਰਟੀਏ ਸਾਹਿਬ ਵੱਲੋਂ ਦਿੱਤੀ ਜਾਊਗੀ। ਤੇ ਉਹਦੇ ਵਿੱਚ ਹੀ ਅਸੀਂ ਹੁਣ ਏਸੀਪੀ ਸਾਹਿਬ ਗੁਰ ਗੁਰਪ੍ਰੀਤ ਸਿੰਘ ਜੀ ਨੂੰ ਉਹਨਾਂ ਨੂੰ ਕਾਲ ਕੀਤੀ, ਕਿਉਂਕਿ ਏਡੀਸੀਪੀ ਮੈਡਮ ਸਾਹਿਬ ਕਿਤੇ ਬਾਹਰ ਸੀਗੇ ਮੀਟਿੰਗ ਤੇ, ਲਾਂਬਾ ਸਾਹਿਬ ਵੀ ਬਾਹਰ ਸੀਗੇ, ਤੇ ਗੁਰਪ੍ਰੀਤ ਸਾਹਿਬ ਜੀ ਨੂੰ ਫੋਨ ਕੀਤਾ ਤੇ ਉਹਨਾਂ ਨੇ ਵੀ ਸਾਨੂੰ ਬੜਾ ਹੁੰਗਾਰਾ ਦਿੱਤਾ ਵੀ ਅਸੀਂ ਬਿਲਕੁਲ ਨਾਲ ਆ ਤੁਹਾਡੇ, ਬਹੁਤ ਵਧੀਆ ਕੰਮ ਕਰ ਰਹੇ ਹੋ, ਤਾਂ ਜੋ ਇਹਨਾਂ ਦੇ ਕਾਗਜ਼ ਪੱਤਰ ਵੀ ਪੂਰੇ ਹੋ ਜਾਣਗੇ। ਇਸ ਤੋਂ ਬਾਅਦ ਅਸੀਂ ਇੱਕ ਮੁਹਿੰਮ ਚਲਾਵਾਂਗੇ ਜਿਹੜੀ ਯੈਲੋ ਲਾਈਨ ਦੀ ਆ। ਅਸੀਂ ਪ੍ਰਸ਼ਾਸਨ ਅੱਗੇ ਤੇ ਸਰਕਾਰ ਅੱਗੇ ਮੰਗ ਕਰਾਂਗੇ ਜਿੱਥੇ ਇਹਨਾਂ ਦਾ ਬਾਕੀ ਸਾਰਾ ਕੰਮ ਪੂਰਾ ਹੋ ਜਾਊਗਾ, ਜਿਹੜੇ ਟੇਢੇ ਮੇਢੇ ਖੜਦੇ ਆ, ਜਿੱਥੇ ਸਾਨੂੰ ਪਬਲਿਕ ਆਮ ਵੀ ਪਬਲਿਕ ਸਾਨੂੰ ਗਲਤ ਕਹਿੰਦੀ ਹੈ। ਤੇ ਦੇਖੋ ਇਹ ਵੀ ਪਰਿਵਾਰ ਵਾਲੇ ਆ, ਬੱਚਿਆਂ ਵਾਲੇ ਆ, ਵੱਡੇ ਵੱਡੇ ਬੱਚੇ ਹੋ ਗਏ ਇਹਨਾਂ ਦੇ, ਪੜ੍ਹਦੇ ਲਿਖਦੇ ਬੱਚੇ ਨੇ। ਜਦੋਂ ਇਹਨਾਂ ਨੂੰ ਕੋਈ ਓਏ ਕਹਿ ਕੇ ਬੁਲਾਉਂਦਾ ਜਾਂ ਕੋਈ ਬਦਤਮੀਜ਼ੀ ਨਾਲ ਬੁਲਾਉਂਦਾ ਤੇ ਇਹਨਾਂ ਨੂੰ ਬੜੀ ਤਕਲੀਫ ਹੁੰਦੀ ਹੈ, ਇਹਨਾਂ ਦੇ ਬੱਚਿਆਂ ਨੂੰ ਬਹੁਤ ਤਕਲੀਫ ਹੁੰਦੀ ਆ। ਸੋ ਮੈਂ ਇਹ ਕਹਿਣਾ ਚਾਹੁੰਦਾ ਵੀ ਜੇ ਆਪਾਂ ਸਾਰੇ ਮਿਲ ਕੇ, ਜਿੰਨੀ ਪਬਲਿਕ ਆ, ਮੀਡੀਆ ਵਾ, ਜਾਂ ਆਪਾਂ ਸਾਰੇ ਮਿਲ ਕੇ, ਜਿੰਨੇ ਵੀ ਇੱਥੇ ਇੰਡਸਟਰੀ ਵਾਲੇ ਮਿਲ ਕੇ ਇਹਨਾਂ ਦਾ ਸਾਥ ਦਿੱਤਾ ਜਾਵੇ, ਜਿੱਥੇ ਸਰਕਾਰਾਂ ਜਾਂ ਪ੍ਰਸ਼ਾਸਨ ਉੱਥੇ ਪੈਸਾ ਨਹੀਂ ਲਗਾਦਾ, ਸਾਰੇ ਮਿਲ ਜੁਲ ਕੇ ਇਹਨਾਂ ਦੀ ਇੱਕ ਯੈਲੋ ਲਾਈਨ ਉਸ ਤੋਂ ਬਾਅਦ ਲਗਵਾਈ ਜਾਵੇ ਤਾਂ ਜੋ ਬਿਲਕੁਲ ਇਹ ਕਤਾਰ 'ਚ ਖੜ੍ਹੇ ਹੋਣ। ਮੈਂ ਪ੍ਰਸ਼ਾਸਨ ਤੇ ਪ੍ਰਸ਼ਾਸਨ ਤੇ ਸਰਕਾਰ ਅਸੀਂ ਸਾਰੇ ਮਿਲ ਕੇ ਇਹਨਾਂ ਨੂੰ ਇੱਕ ਮੋਤੀਆਂ ਦੀ ਮਾਲਾ ਵਾਂਗੂ ਪਰੋ ਕੇ ਬਿਲਕੁਲ ਐਨ ਵਧੀਆ ਤਰੀਕੇ ਨਾਲ ਸਿੱਧੇ ਔਰ ਸਟੇਟ ਚਲਾਵਾਂਗੇ। ਤੇ ਅਸੀਂ ਪ੍ਰਸ਼ਾਸਨ ਦਾ ਜਿਹੜਾ ਇਹ ਉਪਰਾਲਾ ਅਸੀਂ ਚੁੱਕਿਆ, ਅਸੀਂ ਇਹਨੂੰ ਨਿਭਾਉਣ ਦੇ ਵਿੱਚ ਮੀਡੀਆ ਦਾ ਸਾਥ ਵੀ ਚਾਹੁੰਦੇ ਹਾਂ, ਪ੍ਰਸ਼ਾਸਨ ਦਾ ਸਾਥ ਵੀ ਚਾਹੁੰਦੇ ਹਾਂ ਤੇ ਸਰਕਾਰਾਂ ਦਾ ਸਾਥ ਵੀ ਚਾਹੁੰਦੇ ਹਾਂ।
ਇੱਕ ਜਿਹੜਾ ਵਰਦੀਆਂ ਕਹਿੰਦਾ ਪਾਈਆਂ ਗਈਆਂ, ਕਾਫੀ ਜ਼ਿਆਦਾ ਪਾਈਆਂ ਰਹਿ ਵੀ ਗਏ ਨੇ, ਕਈਆਂ ਦੇ ਨਾਮ ਪਲੇਟ ਨਹੀਂ ਲੱਗੀ ਹੋਈ, ਤੁਹਾਡੇ ਨਾਲ ਵੀ ਆਏ ਨੇ, ਇਹਨਾਂ ਵਿੱਚ ਵੀ ਦੇਖ ਲਓ ਕਈਆਂ ਦੇ ਨਾਮ ਪਲੇਟ ਨਹੀਂ, ਤੁਸੀਂ ਕੀ ਕਹਿਣਾ ਚਾਹ ਰਹੇ ਹੋ ਉਹਨਾਂ ਬਾਰੇ?
ਸੋ ਮੈਂ ਹਰੇਕ ਨੂੰ ਇਹ ਕਹਿਣਾ ਚਾਹੂੰਗਾ, ਚਲੋ ਮਾਰਚ ਦਾ ਮਹੀਨਾ ਹੈ, ਕਈ ਵਾਰੀ ਉਹਨਾਂ ਦੇ ਬੱਚਿਆਂ ਦੀ ਫੀਸਾਂ ਵੀ ਆ ਗਈਆਂ, ਐਡਮਿਸ਼ਨਾਂ ਵੀ ਆ ਗਈਆਂ, ਕੁਛ ਚੀਜ਼ਾਂ ਦੀ ਕਮੀ ਵੀ ਰਹਿ ਵੀ ਗਈ ਹੈ।
ਸੋ ਮੈਂ ਕਹੂੰਗਾ ਜਿਹੜੀ ਵਰਦੀ ਔਰ ਨਾਮ ਪਲੇਟ ਆ, ਜਿਹੜਾ ਅੱਗੇ ਪਿੱਛੇ ਨੰਬਰ ਐਡਰੈਸ ਆ, ਇਹਨੂੰ ਜਲਦੀ ਤੋਂ ਜਲਦੀ ਕੰਪਲਸਰੀ ਕਰਾ ਲਓ। ਇਹਦੇ ਇਹ ਬਹੁਤ ਜ਼ਰੂਰੀ ਆ। ਪਿੱਛੇ ਜਿਹੜੀਆਂ ਲੁੱਟਾਂ ਖੋਹਾਂ ਹੋਈਆਂ ਸੀ, ਜਦੋਂ ਕੈਮਰਿਆਂ ਦੇ ਵਿੱਚ ਆ ਜਾਂਦਾ, ਪਿੱਛੇ ਨੰਬਰ ਨਹੀਂ ਲਿਖਿਆ ਹੁੰਦਾ ਗੱਡੀ ਦਾ ਜਾਂ ਪਿੱਛੇ ਐਡਰੈਸ ਨਹੀਂ ਹੈਗਾ, ਉਹ ਬੰਦਾ ਪਕੜ 'ਚ ਨਹੀਂ ਆਉਂਦਾ ਸੀ। ਸੋ ਪ੍ਰਸ਼ਾਸਨ ਨੇ ਇਸ ਵਾਸਤੇ ਹੀ ਨੰਬਰ ਪਲੇਟ ਜਾਂ ਨੇਮ ਪਲੇਟ ਉਹਨਾਂ ਨੂੰ ਜਾਰੀ ਕੀਤੀ ਸੀ। ਇਹ ਆਪਣਾ ਜਿੰਨੀ ਵੀ ਯੂਨੀਫਾਰਮ ਆ, ਯੂਨੀਫਾਰਮ ਤੋਂ ਬਿਨਾਂ ਕੋਈ ਬੰਦਾ ਨਾ ਚੱਲੇ। ਯੂਨੀਅਨ ਉਹਦਾ ਸਾਥ ਨਹੀਂ ਦੇਊਗੀ ਜਿਹੜਾ ਯੂਨੀਫਾਰਮ ਤੋਂ ਬਿਨਾਂ ਗੱਡੀ ਚਲਾਊਗਾ, ਜਿਹੜਾ ਐਡਰੈਸ ਅੱਗੇ ਪਿੱਛੇ ਨਹੀਂ ਲਿਖਾਊਗਾ, ਯੂਨੀਅਨ ਉਹਦਾ ਵੀ ਸਾਥ ਨਹੀਂ ਦੇਊ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।